ਦੋਸਤੋ, ਮੈਂ ਲਵਪ੍ਰੀਤ ਤੇ ਅੱਜ ਆਪਾਂ ਗੱਲ ਕਰਨੀ ਆ ਪੰਜਾਬ ਦੇ ਨਹਿਰੀ ਪਾਣੀ ਬਾਰੇ। ਪਿਆਰੇ ਦੋਸਤੋ, ਸਾਡੇ ਅਜੋਕੇ ਪੰਜਾਬ ਦੇ ਵਿੱਚ ਢਾਈ ਦਰਿਆ ਏ, ਸਤਲੁਜ, ਬਿਆਸ ਤੇ ਅੱਧਾ ਰਾਵੀ। ਤੇ ਮਾਝਾ ਤੇ ਦੁਆਬਾ ਖੇਤਰ ਆ ਜਿਹੜਾ, ਉਹ ਨਹਿਰੀ ਪਾਣੀ ਦੀ ਮੰਗ ਨਹੀਂ ਕਰਦੇ ਕਿਉਂਕਿ ਉਹਨਾਂ ਦੇ ਧਰਤੀ ਹੇਠਲੇ ਪਾਣੀ ਮਿੱਠੇ ਆ, ਜਦ ਕਿ ਮਾਲਵਾ ਖੇਤਰ ਪਾਣੀ ਲਈ ਲੜਦਾ ਰਹਿੰਦਾ ਹਮੇਸ਼ਾ, ਠੀਕ ਆ। ਤੇ ਇਸ ਕਰਕੇ ਜਿਹੜਾ ਰਾਵੀ ਦਰਿਆ ਦਾ ਸਾਰਾ ਪਾਣੀ ਆ, ਉਹ ਪਾਕਿਸਤਾਨ ਦੇ ਵਿੱਚ ਚਲਾ ਜਾਂਦਾ ਤੇ ਜਾ ਕੇ ਸਿੰਧ ਸਾਗਰ ਦੇ ਵਿੱਚ ਮਿਲ ਜਾਂਦਾ। ਅੱਗੋਂ ਸਿੰਧ ਸਾਗਰ ਦਾ ਸਾਰਾ ਪਾਣੀ ਆ ਜਿਹੜਾ, ਉਹ ਹਿੰਦ ਮਹਾਸਾਗਰ ਦੇ ਖਾਰੇ ਪਾਣੀਆਂ 'ਚ ਜਾ ਕੇ ਮਿਲ ਜਾਂਦਾ, ਜੋ ਕਿ ਪੂਰੀ ਤਰ੍ਹਾਂ ਬਰਬਾਦ ਹੋ ਜਾਂਦਾ। ਸੋ ਪਿਆਰੇ ਦੋਸਤੋ, ਜੇਕਰ ਮਾਝਾ ਤੇ ਦੁਆਬਾ ਵੀ ਪਾਣੀ ਦੀ ਮੰਗ ਕਰਨ, ਹਾਲਾਂਕਿ ਉਹਨਾਂ ਕੋਲ ਮੋਟਰਾਂ ਹੈਗੀਆਂ ਮਿੱਠੇ ਪਾਣੀ ਵਾਲੀਆਂ, ਪਰ ਜੇ ਉਹ ਨਹਿਰੀ ਪਾਣੀ ਦੀ ਮੰਗ ਕਰਨ ਤਾਂ ਸਾਡੇ ਪੰਜਾਬ ਨੂੰ ਜਿਹੜਾ ਨਹਿਰੀ ਪਾਣੀ ਮਿਲ ਸਕਦਾ, ਕਿਉਂਕਿ ਸਾਰੇ ਕਿਸਾਨ ਜਿਵੇਂ ਦਿੱਲੀ ਗਏ ਸੀ ਇਕੱਠੇ ਹੋ ਕੇ, ਜੇ ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰ ਇਕੱਠੇ ਹੋ ਜਾਣ ਤਾਂ ਸਾਨੂੰ ਜਿਹੜਾ ਨਹਿਰੀ ਪਾਣੀ ਮਿਲ ਸਕਦਾ ਏ। ਮਾਲਵੇ ਦੇ ਕੁਝ ਜ਼ਿਲ੍ਹੇ ਜਿਹੜੇ ਨਹਿਰੀ ਪਾਣੀ ਨੂੰ ਤਰਸਦੇ ਆ, ਜਿਵੇਂ ਕਿ ਫਰੀਦਕੋਟ, ਫਾਜ਼ਿਲਕਾ, ਬਠਿੰਡਾ, ਮਾਨਸਾ, ਮੁਕਤਸਰ, ਠੀਕ ਆ। ਅਤੇ ਬਾਕੀ ਜਿਵੇਂ ਮਾਲਵੇ ਦੇ ਕੁਝ ਖੇਤਰ ਆ ਜਿਨ੍ਹਾਂ ਦੇ ਵਿੱਚ ਨਹਿਰੀ ਪਾਣੀ ਹੈਗਾ ਪਰ ਉਹ ਵਰਤਦੇ ਨਹੀਂ, ਜਿਵੇਂ ਕਿ ਲੁਧਿਆਣਾ, ਰੋਪੜ ਅਤੇ ਮੋਗਾ। ਇਹਨਾਂ ਦੇ ਵਿੱਚ ਵੀ ਮਿੱਠੇ ਪਾਣੀ ਆ ਅਤੇ ਪਰ ਜਿਹੜਾ ਨਹਿਰੀ ਪਾਣੀ ਸਾਡਾ ਹੱਕ ਖੋਹਿਆ ਜਾ ਰਿਹਾ। ਹਰੀਕੇ ਪੱਤਣ ਤੋਂ ਦੋ ਨਹਿਰਾਂ ਨਿਕਲਦੀਆਂ ਜਿਹੜੀਆਂ ਕਿ ਰਾਜਸਥਾਨ ਨੂੰ ਜਾਂਦੀਆਂ। ਚਲੋ ਠੀਕ ਆ, ਰਾਜਸਥਾਨ ਵਾਲੇ ਵੀ ਪਾਣੀ ਵਰਤਦੇ, ਪਰ ਜਿਹੜਾ ਰਾਵੀ ਦਰਿਆ ਦਾ ਪਾਣੀ ਬਰਬਾਦ ਹੁੰਦਾ ਜਾ ਕੇ ਹਿੰਦ ਮਹਾਸਾਗਰ ਦੇ ਵਿੱਚ, ਉਹਦਾ ਹੱਕ ਸਾਨੂੰ ਲੈਣਾ ਚਾਹੀਦਾ। ਸੋ ਪਿਆਰੇ ਦੋਸਤੋ, ਮੈਨੂੰ ਉਮੀਦ ਆ ਕਿ ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਵੋਗੇ। ਦੋਸਤੋ, ਬਹੁਤ ਬਹੁਤ ਧੰਨਵਾਦ, thank you.